ਪੰਜਾਬ ਸਰਕਾਰ ਵੱਲੋਂ ਲਗਾਤਾਰ ਹੀ ਯੁੱਧ ਨਸ਼ਿਆਂ ਵਿਰੁੱਧ ਕਾਰਵਾਈ ਤਹਿਤ ਲਗਾਤਾਰ ਜਿਹੜੇ ਨਸ਼ਾ ਤਸਕਰ ਨੇ, ਜਿਨ੍ਹਾਂ ਨੇ ਗੈਰ ਕਾਨੂੰਨੀ ਢੰਗ ਨਾਲ ਨਸ਼ੇ ਵੇਚ ਕੇ ਆਪਣੀ ਜਾਇਦਾਦ ਬਣਾਈ, ਉਹਨਾਂ ਦੇ ਘਰਾਂ ਨੂੰ ਢਾਇਆ ਜਾ ਰਿਹਾ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਦੇ ਗੁੱਜਰਪੁਰਾ ਇਲਾਕੇ ਦੇ, ਜਿੱਥੇ ਕਿ ਇਸ ਬਿਲਡਿੰਗ ਨੂੰ ਢਾਉਣ ਲਈ ਸਰਕਾਰ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜੇ ਨਸ਼ਾ ਤਸਕਰ ਨੇ ਉਹ ਗੈਰ ਕਾਨੂੰਨੀ ਤਰੀਕੇ ਨਾਲ ਨਸ਼ਾ ਵੇਚ ਕੇ ਜਿਹੜੇ ਕਿ ਆਪਣੀ ਜਾਇਦਾਦ ਨੂੰ ਬਣਾਉਂਦੇ ਨੇ ਤੇ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਲਗਾਤਾਰ ਹੀ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਤੇ ਉਹਨਾਂ ਦੁਆਰਾ ਬਣਾਈਆਂ ਹੋਈਆਂ ਜਾਇਦਾਦਾਂ ਨੂੰ ਢਾਇਆ ਜਾ ਰਿਹਾ ਹੈ। ਸੋ ਜਿੰਨੇ ਵੀ ਨਸ਼ਾ ਤਸਕਰ ਪੰਜਾਬ ਦੇ ਵਿੱਚ ਜਿਹੜਾ ਨਸ਼ੇ ਦਾ ਗੈਰ ਕਾਨੂੰਨੀ ਕੰਮ ਕਰਦੇ ਸਨ, ਉਹਨਾਂ ਤੇ ਲਗਾਤਾਰ ਹੀ ਜਿਹੜੀ ਪੰਜਾਬ ਸਰਕਾਰ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿੱਥੇ ਵੀ ਕੋਈ ਨਸ਼ਾ ਤਸਕਰ ਹਨ, ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਕੰਮ ਕਰਦੇ, ਉਹਨਾਂ ਦੇ ਘਰਾਂ ਤੇ ਲਗਾਤਾਰ ਹੀ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਹੀ ਗੁੱਜਰਪੁਰਾ, ਜੋ ਕਿ ਅੰਮ੍ਰਿਤਸਰ ਦਾ ਇਲਾਕਾ ਹੈ ਤੇ ਜਿੱਥੇ ਲਗਾਤਾਰ ਹੀ ਪੁਲਿਸ ਵੱਲੋਂ ਸਵੇਰ ਤੋਂ ਹੀ ਕਾਰਵਾਈ ਕੀਤੀ ਜਾ ਰਹੀ ਹੈ। ਜਿੰਨਾ ਵੀ ਉਹਨਾਂ ਦੇ ਘਰਾਂ ਦੀ ਜਾਇਦਾਦਾਂ ਬਣਾਈਆਂ ਹੋਈਆਂ ਨੇ, ਉਹਨਾਂ ਨੂੰ ਢਾਇਆ ਜਾ ਰਿਹਾ। ਇਸ ਤੋਂ ਪਹਿਲਾਂ ਵੀ ਕਈ ਜਗ੍ਹਾ ਤੇ ਜਿਹੜੇ ਕਿ ਨਸ਼ਾ ਤਸਕਰਾਂ ਦੇ ਘਰ ਸੀ, ਉਹ ਵੀ ਢਾਏ ਗਏ ਨੇ। ਜੇ ਗੱਲ ਕਰੀਏ ਤਾਂ ਜਿਹੜੇ ਨਸ਼ਾ ਤਸਕਰ ਲਗਾਤਾਰ ਹੀ ਗਲਤ ਤਰੀਕੇ ਨਾਲ ਪੈਸੇ ਕਮਾਉਂਦੇ ਨੇ, ਆਪਣੇ ਡਰੱਗ ਮਨੀ ਨਾਲ ਕਮਾਉਂਦੇ ਨੇ ਤੇ ਉਸ ਨਾਲ ਹੀ ਲਗਾਤਾਰ ਆਪਣੇ ਜਾਇਦਾਦ ਬਣਾਉਂਦੇ ਨੇ ਜਾਂ ਹੋਰ ਜਿਹੜੀ ਚੀਜ਼ਾਂ ਖਰੀਦਦੇ ਨੇ, ਤੇ ਜਿਹੜੇ ਉਹਨਾਂ ਦੇ ਘਰ ਨੇ ਉਹ ਲਗਾਤਾਰ ਹੀ ਪੁਲਿਸ ਵੱਲੋਂ ਢਾਏ ਜਾ ਰਹੇ ਨੇ, ਕਿਉਂਕਿ ਪਹਿਲਾਂ ਚੇਤਾਵਨੀ ਦਿੱਤੀ ਗਈ ਸੀ ਤੇ ਹੁਣ ਹੋਰ ਸਖਤ ਚੇਤਾਵਨੀ ਦਿੰਦਿਆਂ ਹੋਇਆਂ ਜਿੰਨੇ ਵੀ ਨਸ਼ਾ ਤਸਕਰਾਂ ਦੇ ਘਰ ਨੇ ਜਾਂ ਉਹਨਾਂ ਨੇ ਜਾਇਦਾਦਾਂ ਬਣਾਈਆਂ ਹੋਈਆਂ ਨੇ, ਲਗਾਤਾਰ ਹੀ ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ। ਜੇਕਰ ਗੱਲ ਕਰੀਏ ਤਾਂ ਲਗਾਤਾਰ ਹੀ ਕਾਰਵਾਈ ਦੇ ਤਹਿਤ ਜਿਹੜਾ ਅੱਜ ਗੁੱਜਰਪੁਰ ਇਲਾਕੇ ਦੇ ਵਿੱਚ ਇਸ ਤਕਰੀਬਨ 3 ਮੰਜ਼ਿਲਾ ਮਕਾਨ ਹੈ ਜਿਸ ਨੂੰ ਢਾਇਆ ਜਾ ਰਿਹਾ ਹੈ ਤੇ ਲਗਾਤਾਰ ਇਸ ਦੇ ਵਿੱਚ ਆਮ ਤੌਰ ਤੇ ਜੇ ਵੇਖਿਆ ਜਾਵੇ ਤਾਂ ਇਸ ਨੂੰ ਬਣਾਉਣ ਵਿੱਚ ਬਹੁਤ ਪੈਸਾ ਲੱਗਦਾ, ਪਰ ਜਿਹੜੇ ਨਸ਼ਾ ਤਸਕਰ ਨੇ ਉਹ ਗੈਰ ਕਾਨੂੰਨੀ ਤਰੀਕੇ ਨਾਲ ਪੈਸਾ ਇਕੱਠਾ ਕਰਦੇ ਨੇ, ਨਸ਼ਾ ਨੂੰ ਢਾਇਆ ਜਾ ਰਿਹਾ ਹੈ। ਸੋ ਸਵੇਰ ਤੋਂ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਅੰਮ੍ਰਿਤਸਰ ਦੇ ਗੁੱਜਰਪੁਰਾ ਇਲਾਕੇ ਦੀਆਂ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਹੀ ਹਥੌੜਾ ਚਲਾਇਆ ਜਾ ਰਿਹਾ, ਥੱਲੇ ਪੀਲਾ ਪੰਜਾ ਮਸ਼ੀਨ ਪਹੁੰਚੀ ਹੋਈ ਹੈ, ਪੀਲੇ ਪੰਜੇ ਨਾਲ ਕੰਧਾਂ ਨੂੰ ਢਾਇਆ ਜਾਂਦਾ। ਤੇ ਇਸੇ ਤਰ੍ਹਾਂ ਹੀ ਜੇ ਉੱਪਰ ਦੀ ਗੱਲ ਕਰੀਏ, 3 ਮੰਜ਼ਿਲੇ ਮਕਾਨ ਹੈ ਜਿਹੜਾ ਕਿ ਨਸ਼ਾ ਤਸਕਰਾਂ ਵੱਲੋਂ ਆਪਣੀ ਨਜਾਇਜ਼ ਜਿਹੜੀ ਕਿ ਜਾਇਦਾਦਾਂ ਬਣਾਈ ਗਈਆਂ, ਨਸ਼ਾ ਵੇਚ ਕੇ ਬਣਾਈਆਂ ਗਈਆਂ ਸੀ ਤੇ ਪੁਲਿਸ ਵੱਲੋਂ ਲਗਾਤਾਰ ਹੀ ਕਾਰਵਾਈ ਕੀਤੀ ਜਾ ਰਹੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਹਥੌੜੇ ਦੇ ਨਾਲ ਜਿਹੜੀਆਂ ਉੱਪਰ ਗਰਿੱਲਾਂ ਲੱਗੀਆਂ ਹੁੰਦੀਆਂ ਨੇ, ਇਸ ਨੂੰ ਹੁਣ ਤੋੜਿਆ ਜਾ ਰਿਹਾ ਤੇ ਥੱਲਿਓਂ ਵੀ ਕੰਧਾਂ ਢਾਈਆਂ ਗਈਆਂ ਨੇ। ਤਕਰੀਬਨ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਘਰਾਂ ਤੇ ਇਹ ਕਾਰਵਾਈ ਹੋਈ ਹੈ। ਉਹਨਾਂ ਜਿਹੜੇ ਜਾਇਦਾਦਾਂ ਬਣਾਈਆਂ ਨੇ ਉਹਨਾਂ ਤੇ ਲਗਾਤਾਰ ਹੀ ਕਾਰਵਾਈ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਲਗਾਤਾਰ ਹੀ ਨਸ਼ਾ ਤਸਕਰਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ। ਜੋ ਨਸ਼ਾ ਤਸਕਰ ਨਸ਼ਾ ਵੇਚਦੇ ਸਨ ਜਾਂ ਜੇਲ੍ਹਾਂ ਵਿੱਚੋਂ ਜ਼ਮਾਨਤ ਦੇ ਬਾਹਰ ਆਏ ਹੋਏ ਹਨ, ਜਿਨ੍ਹਾਂ ਨੇ ਗੈਰ ਤਰੀਕੇ ਨਾਲ, ਗੈਰ ਕਾਨੂੰਨੀ ਤਰੀਕੇ ਨਾਲ ਜਾਇਦਾਦਾਂ ਬਣਾਈਆਂ ਹੋਈਆਂ ਨੇ, ਉਹਨਾਂ ਤੇ ਲਗਾਤਾਰ ਹੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਸੋ ਸਖਤ ਸ਼ਬਦਾਂ ਵਿੱਚ ਪੰਜਾਬ ਪੁਲਿਸ ਵੱਲੋਂ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਗਈ ਹੈ, ਜੇਕਰ ਉਹ ਗੈਰ ਕਾਨੂੰਨੀ ਤਰੀਕੇ ਨਾਲ ਇਹ ਜਾਇਦਾਦ ਬਣਾਉਣਗੇ ਜਾਂ ਕੋਈ ਕੰਮ ਕਰਨਗੇ ਤਾਂ ਉਹਨਾਂ ਨਾਲ ਇਸ ਤਰ੍ਹਾਂ ਹੀ ਕੀਤਾ ਜਾਵੇਗਾ।
देखिए, ये जो हमारी ड्रग्स के खिलाफ इन्फोर्समेंट ड्राइव है, उसमें बहुत सारी सक्सेस मिली है। बहुत सारे स्मगलर्स पकड़े गए हैं और काफ़ी रिकवरीज हुई है। डेमोलिशन में भी जो म्यूनसिपल कॉरपोरेशन की तरफ से हमारे से सहयोग मांगा जा रहा है और पुलिस फोर्स की सपोर्ट मांगी जा रही है, उसमें भी दो कार्रवाइयाँ पहले हो चुकी हैं जो ड्रग स्मगलर्स के प्रॉपर्टीज़ के खिलाफ। और आज भी हम गुजरपुरा में खड़े हैं। यह अजय कुमार एलियस बिल्ली है, बड़ा नोटोरियस नारकोटिक स्मगलर है, जिसके खिलाफ 5 FIRs already दर्ज हैं। सारी में NDPS act जो है वो लगा हुआ है। इसके अलावा वो घर से भागा भी हुआ है, वांटेड भी है पुलिस को, और रॉबरी की भी एक FIR उसके खिलाफ है। तो हम आपके माध्यम से मैं सबको ये बड़ा स्ट्रॉन्ग मैसेज देना चाहता हूँ कि अगर इस काम में, इलीगल काम में और ड्रग्स के काम में कोई भी पकड़ा गया तो उसके खिलाफ कार्रवाई पूरी होएगी। और मैं यंगस्टर्स को भी ये चेतावनी देना चाहता हूँ कि अपना कैरियर मत ख़राब करें और मेहनत की कमाई की तरफ ध्यान दें। लालच में आके और लोगों की बहकावे में आके अपनी ज़िंदगी मत ख़राब करें।
सर, ये बिल्ली जेल में है कि
ये अभी वांटेड है जी, भागा हुआ है।
कितने केस
5 केसेस हैं इसके खिलाफ और एक सिविल लाइन का, 4 उसको सी डिवीज़न के जहाँ का रहने वाला है।
अमृतसर में अब तक कितने डिमोलिशन की गई है?
देखो, जहाँ भी हमारे से रिक्विजिशन की जाती है कॉरपोरेशन की तरफ से हम सपोर्ट देते हैं। अगर नार्को स्मगलर्स की बात करें तो ये तीसरा डेमोलिशन के लिए हमारे से उन्होंने फोर्स मांगी।
ਸਰ, ਕਦੋਂ ਦਾ ਐਕਟਿਵ ਸੀ?
ਕਾਫੀ ਦੇਰ ਦਾ ਹੈਗਾ ਜੀ, ਕਾਫੀ ਪੁਰਾਣੇ ਮੁਕੱਦਮੇ ਹੈਗੇ ਸਿਵਲ ਲਾਈਨ ਔਰ ਡਿਫਰੈਂਟ ਪੁਲਿਸ ਸਟੇਸ਼ਨਸ में।
ਕਮਿਸ਼ਨਰ ਸਾਹਿਬ, ਇੱਥੇ ਲਾਲ ਕੁਆਟਰ ਹੈਗੇ ਤੇ ਉੱਥੇ ਬੜਾ ਨਸ਼ਾ ਵੇਚ ਰਿਹਾ ਜੀ, ਕੋਈ ਸਰਚ ਕੀਤੀ ਜਾਵੇ?
ਉਹ ਵੀ ਕਰਾਂਗੇ ਜੀ, ਸਾਰੇ ਅਸੀਂ ਧਿਆਨ ਹੀ ਹੈ, ਕੋਈ ਗੱਲ ਨਹੀਂ ਜੀ। ਉਹਦੇ ਤੇ ਵੀ ਦੇਖੋ, ਸਾਡੇ ਕੋਲ ਜਿੱਥੇ ਵੀ ਟ੍ਰਿਪ ਆ ਰਹੀ ਹੈ, ਮੈਂ ਆਪ ਉਹਨੂੰ ਫੋਲੋ ਕਰਦਾ, ਡਰੱਗ ਹੈਲਪਲਾਈਨ ਨੂੰ ਵੀ, ਸੇਫ ਪੰਜਾਬ ਨੂੰ ਵੀ, ਔਰ ਸਾਰੇ ਪੁਲਿਸ ਬਿਲਕੁਲ ਅਲਰਟ ਹੋ ਕੇ ਕੰਮ ਕਰ ਰਹੀ ਹੈ।
ਧੰਨਵਾਦ। ਰਾਮ ਨਾਲ ਮਾਈਕ ਕੀ ਨਾ ਯਾਰ।
ਯਾਰ, ਫਿਰ ਮੇਰੇ ਮੂੰਹ 'ਚ ਥੋੜਾ ਮਾਰਨਾ ਯਾਰ।
ਮੈਂ ਵੀ ਇੰਨਾ ਕਿ
ਦੇਖੋ, ਸਾਡੇ ਕੋਲ ਤਾਂ ਜਦੋਂ ਕਾਰਪੋਰੇਸ਼ਨ ਵੱਲੋਂ ਆਏਗੀ, ਇਹ ਉਹਨਾਂ ਦਾ ਕੰਮ ਹੈ, ਅਸੀਂ ਉਹਨਾਂ ਨੂੰ ਸਪੋਰਟ ਕਰ ਰਹੇ ਹਾਂ ਔਰ ਬੜਾ ਸਟਰੋਂਗ ਮੈਸੇਜ ਆ ਰਿਹਾ ਇਹਨਾਂ, ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਮੈਂ ਤਾਂ ਇਹ ਦੁਬਾਰਾ ਦੁਹਰਾਉਣਾ।
ਇਹ ਸਰ ਸਿਰਫ ਉਹੀ ਨੇ ਜਿਹੜੇ ਨਸ਼ਾ ਤਸਕਰ ਨੇ, ਇਸ ਤੋਂ ਇਲਾਵਾ ਜਿਹੜੇ ਕਾਰਪੋਰੇਸ਼ਨ ਦੇ ਹਿਸਾਬ ਨਾਲ ਤੇ ਹੋਰ ਵੀ ਘਰ ਜਿਹੜੇ ਇਲੀਗਲ ਬਣੇ ਉਹਨਾਂ
ਬਿਲਕੁਲ ਜੀ, ਮੈਂ ਉਹਨਾਂ ਨੂੰ ਇਹ ਤਾਂ ਤੁਸੀਂ ਜਿਹੜਾ ਇਹਦਾ ਜਿਹੜਾ ਜਵਾਬ ਹੈ ਕਾਰਪੋਰੇਸ਼ਨ ਅਥਾਰਟੀਜ਼ ਦੇ ਸਕਦੀਆਂ।
ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਲਗਾਤਾਰ ਹੀ ਨਸ਼ਾ ਤਸਕਰਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਤਹਿਤ ਹੀ ਅੱਜ ਅੰਮ੍ਰਿਤਸਰ ਦੇ ਗੁੱਜਰਪੁਰਾ ਇਲਾਕੇ ਦੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਨਸ਼ਾ ਤਸਕਰ ਦੇ ਘਰ ਨੂੰ ਢਾਇਆ ਜਾ ਰਿਹਾ। ਇਸ ਤੋਂ ਪਹਿਲਾਂ ਵੀ ਘਰ ਢਾਏ ਗਏ ਨਸ਼ਾ ਤਸਕਰਾਂ ਦੇ, ਜੋ ਕਿ ਅੰਮ੍ਰਿਤਸਰ ਦੇ ਵਸਨੀਕ ਸਨ, ਜਿਨ੍ਹਾਂ ਨੇ ਨਸ਼ਾ ਵੇਚ ਕੇ ਆਪਣੀਆਂ ਜਾਇਦਾਦਾਂ ਬਣਾਈਆਂ ਸਨ। ਸੋ ਅੱਜ ਫੇਰ ਇੱਕ ਵਾਰ ਨਸ਼ਾ ਤਸਕਰ ਦੇ ਜਿਹੜੇ ਘਰ ਨੇ, ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ। ਸੋ ਗੁੱਜਰਪੁਰੇ ਦਾ ਇਹ ਇਲਾਕਾ ਹੈ ਜਿੱਥੇ ਕਿ ਲਗਾਤਾਰ ਹੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਸੋ ਅੱਜ ਜਿਹੜਾ ਨਸ਼ਾ ਤਸਕਰ ਹੈ, ਉਸ ਦੇ ਘਰ ਤੇ ਕਾਰਵਾਈ ਕੀਤੀ ਜਾ ਰਹੀ ਹੈ, ਉਸ ਨੂੰ ਢਾਉਣ ਦਾ ਜਿਹੜਾ ਕੰਮ ਕੀਤਾ ਜਾ ਰਿਹਾ ਹੈ, ਕਿਉਂਕਿ ਪੰਜਾਬ ਸਰਕਾਰ ਵੱਲੋਂ ਲਗਾਤਾਰ ਹੀ ਨਸ਼ਿਆਂ ਦੇ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੋਈ ਹੈ ਤੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ। ਜੋ ਨਸ਼ਾ ਤਸਕਰ ਬਾਹਰ ਕਲੋਨੀਆਂ ਦੇ ਵਿੱਚ ਹੁੰਦੇ ਹਨ, ਉਹਨਾਂ ਦੇ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਪੀਲਾ ਪੰਜਾ ਚੱਲ ਜਾਂਦਾ, ਮਸ਼ੀਨ ਆਉਂਦੀ ਹੈ ਤੇ ਇਹ ਜਿਹੜਾ ਘਰ ਹੈ ਇਹ ਗਲੀਆਂ ਦੇ ਵਿੱਚ ਹੈ, ਬੰਦ ਗਲੀਆਂ। ਸੋ ਜੇ ਗੱਲ ਕਰੀਏ ਤਾਂ ਇਸ ਨੂੰ ਹਥੌੜਿਆਂ ਦੇ ਨਾਲ ਢਾਇਆ ਜਾ ਰਿਹਾ, ਕਿਉਂਕਿ ਬੰਦ ਗਲੀਆਂ ਦੇ ਵਿੱਚ ਇਹ ਤਿੰਨ ਮੰਜ਼ਲਾ ਮਕਾਨ ਬਣਿਆ ਹੋਇਆ ਸੀ। ਜਿਹੜਾ ਨਸ਼ਾ ਤਸਕਰਾਂ ਦੇ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਇਹ ਨਸ਼ਾ ਤਸਕਰ ਦੇ ਇਹ ਘਰ ਦੇ ਉੱਤੇ ਲਗਾਤਾਰ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਸੋ ਜਿਹੜਾ ਇਹ ਘਰ ਹੈ, ਤਿੰਨ ਮੰਜ਼ਲਾ ਮਕਾਨ ਹੈ ਤੇ ਹਥੌੜਿਆਂ ਦੇ ਨਾਲ ਇਸ ਨੂੰ ਢਾਇਆ ਜਾ ਰਿਹਾ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਇਹ ਨਸ਼ਾ ਤਸਕਰਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਸਕਦੇ ਹੋ ਕਿ ਲਗਾਤਾਰ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਸੋ ਜਿਹੜੀ ਇਹ ਮੁਹਿੰਮ ਹੈ ਯੁੱਧ ਨਸ਼ਾ ਵਿਰੁੱਧ, ਇਹ ਪੰਜਾਬ ਸਰਕਾਰ ਵੱਲੋਂ ਜਿਹੜੀ ਕਿ ਇਹ ਮੁਹਿੰਮ ਚਲਾਈ ਗਈ ਹੈ। ਜਿੰਨੇ ਵੀ ਨਸ਼ਾ ਤਸਕਰ ਨੇ ਜੋ ਨਸ਼ਾ ਵੇਚ ਕੇ ਗੈਰ ਕਾਨੂੰਨੀ ਤਰੀਕੇ ਨਾਲ ਆਪਣੇ ਜਾਇਦਾਦ ਬਣਾਉਂਦੇ ਸਨ, ਸੋ ਉਹਨਾਂ ਦੇ ਲਗਾਤਾਰ ਹੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ। ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਇਸ ਤੋਂ ਪਹਿਲਾਂ ਦੋ ਘਰਾਂ ਤੇ ਕਾਰਵਾਈ ਕੀਤੀ ਗਈ ਹੈ। ਜੋ ਨਸ਼ਾ ਤਸਕਰ ਸਨ, ਜਿਨ੍ਹਾਂ ਨੇ ਗੈਰ ਕਾਨੂੰਨੀ ਤਰੀਕੇ ਨਾਲ ਆਪਣੀ ਜਾਇਦਾਦ ਬਣਾਈ ਸੀ, ਉਹਨਾਂ ਦੇ ਘਰ ਢਾਏ ਗਏ ਸੀ। ਉਹ ਅੱਜ ਤੀਜਾ ਘਰ ਹੈ ਇਹ, ਜਿਹੜਾ ਕਿ ਤਿੰਨ ਮੰਜ਼ਲਾ ਮਕਾਨ ਹੈ, ਇਹ ਨਸ਼ਾ ਤਸਕਰ ਦਾ ਤੇ ਇਸ ਤੇ ਜਿਹੜੀ ਕਾਰਵਾਈ ਕੀਤੀ ਜਾ ਰਹੀ, ਇਸ ਨੂੰ ਢਾਉਣ ਦਾ ਜਿਹੜਾ ਕੰਮ ਕੀਤਾ ਜਾ ਰਿਹਾ। ਸੋ ਇਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਵੱਲੋਂ ਇਹ ਮੁਹਿੰਮ ਚਲਾਈ ਜਾ ਰਹੀ ਹੈ ਤੇ ਆਉਣ ਵਾਲੇ ਦਿਨਾਂ ਵਿੱਚ ਜੋ ਨਸ਼ਾ ਤਸਕਰ ਨਸ਼ਾ ਤਸਕਰੀ ਦੇ ਨਾਲ ਗੈਰ ਕਾਨੂੰਨੀ ਤਰੀਕੇ ਨਾਲ ਜਾਇਦਾਦ ਬਣਾਉਂਦੇ ਹਨ, ਉਹਨਾਂ ਤੇ ਲਗਾਤਾਰ ਹੀ ਇਸ ਤਰ੍ਹਾਂ ਕਾਰਵਾਈ ਚੱਲਦੀ ਰਹੇਗੀ। Surkhab TV ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।